ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅੱਜ ਦੀ ਗੱਲ ਕਰਾਂਗੇ, ਦੋ ਸਤੰਬਰ ਦਾ ਅੱਜ ਦਿਨ ਹੈ ਤੇ ਲਗਭਗ ਸਵੇਰ ਦੇ ਪੌਣੇ ਕੁ ਅੱਠ ਵਜੇ ਚੱਲੇ ਆ, ਸਾਢੇ ਸੱਤ ਦਾ ਟਾਈਮ ਹੋ ਰਿਹਾ ਤੇ ਅੱਜ ਦਿਨ ਭਰ ਮੌਸਮ ਕਿਵੇਂ ਦਾ ਰਹੇਗਾ ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦਾ, ਇਹ ਤੁਹਾਨੂੰ ਦੱਸਾਂਗੇ। ਉਸ ਤੋਂ ਪਹਿਲਾਂ ਗੱਲ ਕਰ ਲਈਏ ਕਿ ਅੱਜ ਬੀਤੀ ਅੱਧੀ ਰਾਤ ਤੋਂ ਬਾਅਦ ਮੀਂਹ ਦੀਆਂ ਕਾਰਵਾਈਆਂ ਸ਼ੁਰੂ ਹੋਈਆਂ। ਜਿਵੇਂ ਕਿ ਅਸੀਂ ਤੁਹਾਨੂੰ ਕੱਲ੍ਹ ਹੀ ਦੱਸਤਾ ਸੀ ਕਿ ਮੀਂਹ ਜਿਹੜੇ ਆ ਹਾਲੇ ਜਾਰੀ ਰਹਿਣਗੇ ਦੁਆਬਾ, ਪੁਆਧ ਤੇ ਮਾਲਵੇ ਦੇ ਖੇਤਰਾਂ ਦੇ ਵਿੱਚ। ਸੋ ਉਸੇ ਤਰ੍ਹਾਂ ਹੋਇਆ, ਅੱਧੀ ਰਾਤ ਤੋਂ ਬਾਅਦ ਮੀਂਹ ਸ਼ੁਰੂ ਹੋਇਆ, ਜਿਹੜਾ ਕਿ ਹੁਣ ਤੱਕ ਵੀ ਇਸ ਵੇਲੇ ਵੀ ਸਾਢੇ ਸੱਤ ਦਾ ਟਾਈਮ ਹੋ ਰਿਹਾ, ਇਸ ਵੇਲੇ ਵੀ ਕੁਝ ਖੇਤਰਾਂ ਦੇ ਵਿੱਚ ਮੀਂਹ ਜਾਰੀ ਹੈ। ਸੋ ਜਿਹਨਾਂ ਖੇਤਰਾਂ ਦੇ ਵਿੱਚ ਮੀਂਹ ਲੱਗੇ ਆ, ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਨਵਾਂਸ਼ਹਿਰ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਰੋਪੜ, ਮੋਹਾਲੀ, ਚੰਡੀਗੜ੍ਹ, ਡੇਰਾਬੱਸੀ, ਸੰਗਰੂਰ ਦੇ ਕੁਝ ਖੇਤਰ, ਮਲੇਰਕੋਟਲਾ, ਬਰਨਾਲਾ ਤੇ ਮਾਨਸਾ। ਇੱਧਰ ਅੱਜ ਆਪਾਂ ਗੁਰਦਾਸਪੁਰ ਦੇ ਕੁਝ ਖੇਤਰਾਂ ਦੇ ਵਿੱਚ ਹਲਕਾ ਮੀਂਹ ਪਿਆ, ਸ੍ਰੀ ਅੰਮ੍ਰਿਤਸਰ ਸਾਹਿਬ ਦੇ ਕੁਝ ਖੇਤਰਾਂ ਦੇ ਵਿੱਚ ਹਲਕਾ ਮੀਂਹ ਪਿਆ ਔਰ ਪਠਾਨਕੋਟ ਦੇ ਖੇਤਰਾਂ ਦੇ ਵਿੱਚ ਮੀਂਹ ਜਿਹੜਾ ਦਰਜ ਹੋਇਆ। ਸੋ ਇਹ ਮੀਂਹਾਂ ਦਾ ਦਾਇਰਾ ਘਟਣ ਜਾ ਰਿਹਾ ਜੀ। ਇੱਕ ਰਾਹਤ ਭਰੀ ਖਬਰ ਇਹ ਆ ਪੰਜਾਬ ਵਾਸੀਆਂ ਲਈ। ਪਰ ਇਹ ਕਿੱਥੇ ਘਟੇਗਾ? ਇਹ ਘਟੇਗਾ ਪੱਛਮੀ ਜ਼ਿਲ੍ਹਿਆਂ ਦੇ ਵਿੱਚ, ਜਿਵੇਂ ਕਿ ਫਾਜ਼ਿਲਕਾ ਹੋ ਗਿਆ, ਫਰੀਦਕੋਟ ਹੋ ਗਿਆ, ਫਿਰੋਜ਼ਪੁਰ ਹੋ ਗਿਆ, ਬਠਿੰਡਾ, ਸ੍ਰੀ ਮੁਕਤਸਰ ਸਾਹਿਬ, ਮੋਗੇ ਦੇ ਖੇਤਰ, ਸ੍ਰੀ ਤਰਨਤਾਰਨ ਸਾਹਿਬ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਮੀਂਹਾਂ ਦਾ ਦਾਇਰਾ ਘਟੇਗਾ। ਇੱਥੇ ਅਸੀਂ ਇਹ ਨਹੀਂ ਕਹਿ ਰਹੇ ਕਿ ਸਮਾਪਤ ਹੋ ਜਾਣਗੇ ਮੀਂਹ, ਮੀਂਹ ਸਮਾਪਤ ਨਹੀਂ ਹੋਣਗੇ, ਮੀਂਹ ਘਟਣਗੇ। ਜਿਵੇਂ ਜਿੱਥੇ ਅਤੀ ਭਾਰੀ ਮੀਂਹ ਲੱਗ ਰਹੇ ਸੀ ਪਿਛਲੇ ਕੁਝ ਦਿਨਾਂ ਤੋਂ, ਉਹ ਹੁਣ ਘਟ ਜਾਣਗੇ। ਕਦੇ ਦੁਪਹਿਰ ਬਾਅਦ ਬੱਦਲ ਬਣ ਗਿਆ, ਛਰਾਟੇ ਲੱਗ ਗਏ, ਸਵੇਰੇ ਬੱਦਲ ਬਣ ਗਿਆ, ਛਰਾਟੇ ਲੱਗ ਗਏ, ਇੱਦਾਂ ਕੰਮ ਪੱਛਮੀ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਰੁਕ ਰੁਕ ਕੇ ਜਾਰੀ ਰਹੇਗਾ। ਇਸ ਤੋਂ ਇਲਾਵਾ ਕੇਂਦਰੀ ਮਾਲਵੇ ਤੋਂ ਲੈ ਕੇ, ਯਾਨੀ ਕਿ ਮਾਨਸਾ, ਸੰਗਰੂਰ, ਬਰਨਾਲਾ ਤੋਂ ਲੈ ਕੇ ਇੱਧਰ ਆ ਜੀ ਆਪਾਂ ਪੁਆਧ ਖੇਤਰ ਤੱਕ ਵਿੱਚ ਜਿਹੜੇ ਵੀ ਜ਼ਿਲ੍ਹੇ ਆ ਗਏ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਰੋਪੜ, ਮੋਹਾਲੀ, ਚੰਡੀਗੜ੍ਹ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਜਾਰੀ ਰਹਿਣਗੇ ਅਗਲੇ ਚੌਵੀ ਛੱਤੀ ਘੰਟਿਆਂ ਤੱਕ, ਯਾਨੀ ਕਿ ਅੱਜ ਦਾ ਦਿਨ ਵੀ, ਕੱਲ੍ਹ ਦਾ ਦਿਨ ਵੀ ਹਾਲੇ ਮੀਂਹ ਇਹਨਾਂ ਖੇਤਰਾਂ ਦੇ ਵਿੱਚ ਵੇਖਣ ਨੂੰ ਮਿਲਣਗੇ। ਉਸ ਤੋਂ ਬਾਅਦ ਦਾਇਰਾ ਇੱਥੇ ਵੀ ਮੀਂਹਾਂ ਦਾ ਘੱਟ ਜਾਏਗਾ। ਇਸ ਤੋਂ ਇਲਾਵਾ ਜੇਕਰ ਗੱਲ ਕਰਦੇ ਹਾਂ ਜਲੰਧਰ, ਹੁਸ਼ਿਆਰਪੁਰ, ਨਵਾਂਸ਼ਹਿਰ, ਕਪੂਰਥਲਾ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਅੱਜ ਵੀ ਜਾਰੀ ਰਹਿਣਗੇ। ਅਤੀ ਭਾਰੀ ਮੀਂਹ ਇਹਨਾਂ ਖੇਤਰਾਂ ਦੇ ਵਿੱਚ ਲੱਗਣ ਦੇ ਆਸਾਰ ਨੇ, ਖਾਸ ਕਰ ਪਹਾੜਾਂ ਦੇ ਜਿਹੜੇ ਰੇਂਜ ਆਉਂਦੇ ਖੇਤਰ ਆ, ਨਾਲ ਲੱਗਦੇ ਜਿਹੜੇ ਜ਼ਿਲ੍ਹੇ ਆ। ਸੋ ਇਸ ਤੋਂ ਬਾਅਦ ਮੀਂਹਾਂ ਦਾ ਦਾਇਰਾ ਇਹਨਾਂ ਖੇਤਰਾਂ ਦੇ ਵਿੱਚੋਂ ਵੀ ਜਿਹੜਾ ਫਿਰ ਮੀਂਹਾਂ ਦਾ ਦਾਇਰਾ ਘੱਟ ਜਾਏਗਾ। ਅਤੇ ਜੇਕਰ ਗੱਲ ਕਰਦੇ ਹਾਂ ਤਿੰਨ ਤੋਂ ਬਾਅਦ, ਯਾਨੀ ਕਿ ਚਾਰ ਸਤੰਬਰ ਹੋ ਗਿਆ, ਪੰਜ ਹੋ ਗਿਆ, ਛੇ ਹੋ ਗਿਆ, ਇਹਨਾਂ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚੋਂ ਲਗਭਗ ਸਿਸਟਮ ਅੱਗੇ ਕੂਚ ਕਰ ਜਾਣਾ, ਪਰ ਪਹਾੜਾਂ ਦੇ ਵਿੱਚ ਅਗਲੇ ਅਠਤਾਲੀ ਘੰਟੇ ਵੀ ਸਿਸਟਮ ਸਰਗਰਮ ਰਹੇਗਾ, ਯਾਨੀ ਕਿ ਤਿੰਨ ਅਤੇ ਚਾਰ ਤਰੀਕ ਨੂੰ ਅਤੀ ਭਾਰੀ ਮੀਂਹ ਦੀਆਂ ਕਾਰਵਾਈਆਂ ਉਸੇ ਤਰ੍ਹਾਂ ਐਜ਼ it Himachal, Uttarakhand, Jammu ਦੇ ਖੇਤਰਾਂ ਦੇ ਵਿੱਚ ਜਾਰੀ ਰਹਿਣਗੀਆਂ। ਪਹਾੜਾਂ ਦੇ ਵਿੱਚ ਮੀਂਹ ਲੱਗ ਰਹੇ ਨੇ, ਇਹ ਤਾਂ ਸਿੱਧਾ ਤੌਰ 'ਤੇ ਅਸਰ ਹੈ ਡੈਮਾਂ ਦੇ ਵਿੱਚ, ਯਾਨੀ ਕਿ ਉਹ ਸਾਰਾ ਪਾਣੀ ਇਕੱਠਾ ਹੋ ਕੇ ਡੈਮਾਂ ਦੇ ਵਿੱਚ ਆਉਣਾ, ਭਾਵੇਂ ਉਹ ਭਾਖੜਾ ਪੌਂਗ ਡੈਮ ਹੈ, ਸਾਰਾ ਪਾਣੀ ਇੱਥੇ ਹੀ ਆਉਣਾ। ਪਾਣੀ ਆਏਗਾ ਅਤੇ ਅੱਗੇ ਰਿਲੀਜ਼ ਵੀ ਕੀਤਾ ਜਾਏਗਾ। ਇਸ ਲਈ ਮੁੱਖ ਤੌਰ 'ਤੇ ਜਿਹੜੇ ਹੜ੍ਹਾਂ ਦੀ ਸਿਚੁਏਸ਼ਨ ਹੈ ਜਿਹੜੀ ਬਣੀ ਹੋਈ ਆ, ਉਹ ਐਜ਼ it ਉਸੇ ਤਰ੍ਹਾਂ ਬਣੀ ਰਹਿਣ ਦੇ ਆਸਾਰ ਨੇ। ਅਗਲੇ ਤਿੰਨ ਚਾਰ ਦਿਨ ਹਾਲੇ ਹੜ੍ਹਾਂ ਤੋਂ ਕੋਈ ਰਾਹਤ ਨਹੀਂ ਹੈ ਅਤੇ ਇਸੇ ਤਰ੍ਹਾਂ ਪੰਜਾਬ ਦੇ ਜ਼ਿਲ੍ਹੇ ਜਿਹੜੇ ਆ ਹੜ੍ਹਾਂ ਨਾਲ ਪ੍ਰਭਾਵਿਤ ਹੁੰਦੇ ਹਾਲੇ ਫਿਲਹਾਲ ਅਗਲੇ ਅਠਤਾਲੀ ਘੰਟੇ ਜਿਹੜੇ ਉਸੇ ਤਰ੍ਹਾਂ ਹੜ੍ਹਾਂ ਦੇ ਹਾਲਾਤ ਬਣੇ ਰਹਿਣਗੇ, ਕਿਉਂਕਿ ਜਦੋਂ ਤੱਕ ਪਿੱਛੇ ਪਾਣੀ ਨਹੀਂ ਘਟੇਗਾ, ਹੜ੍ਹਾਂ ਦੇ ਵਿੱਚ ਸਿਚੁਏਸ਼ਨ ਦੇ ਵਿੱਚ ਕਮੀ ਨਹੀਂ ਆਵੇਗੀ। ਸੋ ਬਾਕੀ ਘੱਗਰ ਦੇ ਬਾਰੇ, ਸਤਲੁਜ ਦੇ ਬਾਰੇ ਉਸੀ ਜਿਵੇਂ ਅਸੀਂ ਤੁਹਾਨੂੰ ਕੱਲ੍ਹ ਅਪਡੇਟ ਦਿੱਤੀ ਸੀ, ਉਹ ਅਪਡੇਟ ਲਾਗੂ ਉਸੇ ਤਰ੍ਹਾਂ ਹੁੰਦੀ ਹੈ। ਅੱਜ ਵੀ ਜੇਕਰ ਮੀਂਹ ਇਹਨਾਂ ਕੈਚਮੈਂਟ ਖੇਤਰਾਂ ਦੇ ਵਿੱਚ ਲੱਗ ਗਏ ਘੱਗਰ ਅਤੇ ਸਤਲੁਜ ਦੇ, ਅਤੇ ਪਾਣੀ ਵਧੇਗਾ ਜੀ ਅਤੇ ਹੜ੍ਹਾਂ ਵਾਲੀ ਸਿਚੁਏਸ਼ਨ ਬਣ ਸਕਦੀ ਹੈ। ਇਸ ਲਈ ਪ੍ਰਸ਼ਾਸਨ ਦੀਆਂ ਜੋ ਹਦਾਇਤਾਂ ਨੇ, ਉਹਨਾਂ ਦੀ ਪਾਲਣਾ ਕੀਤੀ ਜਾਵੇ। ਬਾਕੀ ਅਸੀਂ ਤੁਹਾਨੂੰ ਹੁਣ ਦੁਪਹਿਰ ਦੀ ਵੀਡੀਓ ਦੇ ਵਿੱਚ ਅਪਡੇਟ ਕਰ ਦਾਂਗੇ ਘੱਗਰ ਬਾਰੇ ਵੀ ਅਤੇ ਸਤਲੁਜ ਬਾਰੇ ਵੀ। ਧੰਨਵਾਦ।